ਤ੍ਰੀ ਗੱਲ ਦੋਸਤੋ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅਪੂਰਵਕ ਮਾਹੌਲ ਚੱਲ ਰਿਹਾ ਸੀ ਹਰ ਕਿਸੇ ਨੂੰ ਇਹ ਲੱਗ ਰਿਹਾ ਸੀ ਕਿ ਹੁਣ ਇਹ ਜਾਦੇ ਗੱਲ ਵੱਧ ਗਈ ਹੈ ਤੇ ਹੁਣ ਪਿੱਛੇ ਮੁੜਨਾ ਬਹੁਤ ਜ਼ਿਆਦਾ ਮੁਸ਼ਕਲ ਹੈ ਸਰਹੱਦੀ ਇਲਾਕੇ ਦੇ ਲੋਕ ਆਪਣੇ ਰਿਸ਼ਤੇਦਾਰਾਂ ਕੋਲ ਨਜ਼ਦੀਕ ਹੀ ਸ਼ਹਿਰਾਂ ਦੇ ਵਿੱਚ ਪਹੁੰਚ ਗਏ ਸਨ ਪ੍ਰਵਾਸੀ ਆਪਣੇ ਆਪਣੀਆਂ ਸਟੇਟਾਂ ਨੂੰ ਜਾ ਰਹੇ ਸਨ ਤੇ ਉੱਥੇ ਹੀ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਲਗਾਤਾਰ ਖਤਰੇ ਦੇ ਵਿੱਚ ਸੀ ਪਰ ਇਸ ਸਭ ਦੇ ਵਿਚਕਾਰ ਡੋਨਲਡ 트੍ਰੰਪ ਵੱਲੋਂ ਇੱਕ ਪਹਿਲ ਕਦਮੀ ਕਰਦੇ ਹੋਏ ਇਸ جنگ ਨੂੰ ਜਗਵੰਦੀ ਦੇ ਵਿੱਚ ਬਦਲ ਦਿੱਤਾ ਗਿਆ ਜਿਸ ਤੋਂ ਬਾਅਦ ਲਗਾਤਾਰ 트੍ਰੰਪ ਨੂੰ ਲੋਕਾਂ ਵੱਲੋਂ ਮੀਨਸ ਬਣਾ ਕੇ ਵੀ ਪੇਸ਼ ਕੀਤਾ ਜਾ ਰਿਹਾ ਹੈ ਕਿ ਡੋਨਲਡ 트੍ਰੰਪ ਜੋ ਕਿ ਅਮੀਰ ਅਮਰੀਕਾ ਕਲਾਂ ਦੇ ਸਰਪੰਚ ਨੇ ਉਹਨਾਂ ਵੱਲੋਂ ਇਹ ਸਮਝੌਤਾ ਕਰਾਇਆ ਗਿਆ ਤੇ ਕਿਤੇ ਕਿਹਾ ਜਾ ਰਿਹਾ ਹੈ ਕਿ ਜੰਗ ਸਮਝੌਤਾ ਵਗੈਰਾ ਕਰਾਉਣ ਲਈ ਸੰਪਰਕ ਕਰੋ ਤੇ ਦੱਸਦੀ ਹੈ ਕਿ ਕੋਈ ਵੀ ਗੱਲ ਹੋਵੇ ਡੋਨਲਡ 트੍ਰੰਪ ਨੇ ਇੱਕ ਵਧੀਆ ਕਦਮ ਪੁੱਟਿਆ ਕਿਉਂਕਿ ਜੰਗ ਦੇ ਬਾਅਦ ਹਰ ਪਾਸੇ ਤਬਾਹੀ ਹੀ ਹੋਣੀ ਸੀ ਕਿਸੇ ਦਾ ਭਲਾ ਤਾਂ ਅੱਜ ਤੱਕ ਜੰਗ ਦੇ ਵਿੱਚ ਉਹ ਹੋਇਆ ਹੀ ਨਹੀਂ ਹੈ ਜਿਸ ਦੇ ਕਿ ਬਹੁਤ ਵੱਡੇ ਆਪਣੇ ਕੋਲ ਉਦਾਹਰਨਾ ਪਈਆਂ ਹਨ ਜੋ ਯੂਕਰੇਨ ਅਤੇ ਰਸ਼ੀਆ ਦੀ ਜੰਗ ਹੋਵੇ ਜਾਂ ਫਿਰ ਪਿਛਲੇ ਸਮੇਂ ਹੋਰ ਵੀ ਜੋ ਸਟੇਟਾਂ ਦੀ ਜੋ ਦੇਸ਼ਾਂ ਦੀ ਜੰਗ ਹੋਈ ਹੈ ਉਸ ਦੇ ਵਿੱਚ ਵੱਡਾ ਨੁਕਸਾਨ ਹੀ ਹੋਇਆ ਹੈ ਅਤੇ ਉਹ ਦੇਸ਼ ਕਈ ਸਾਲ ਪਿੱਛੇ ਚਲੇ ਗਏ ਨੇ ਤੇ ਉੱਥੇ ਇੱਕ ਸਵਾਲ ਹੈ ਕਿ ਡੋਨਲਡ 트੍ਰੰਪ ਨੇ ਇਹ ਜੰਗ ਰੁਕਵਾਈ ਕਿਤਾ ਸੋ ਇਸ ਬਾਰੇ ਸੀਨੀਅਰ ਪੱਤਰਕਾਰ ਸਵਰਨ ਟੈਣਾ ਨੇ ਬੇਹਦ ਸਰਲ ਭਾਸ਼ਾ ਦੇ ਵਿੱਚ ਜਾਣਕਾਰੀ ਦਿੱਤੀ ਹੈ ਸੋ ਆਉ ਦਿਖਾਉਂਦੇ ਹਾਂ ਸਵਰਨ ਸਿੰਘ ਟੈਣਾ ਨੇ ਇਸ ਮੌਕੇ ਕੀ ਕਿਹਾ ਤੁਹਾਡੇ ਇਸ ਬਾਰੇ ਕੀ ਕਹਣਾ ਕਮੈਂਟ ਕਰਨਾ ਹਾਲਾਤ ਆਮ ਆਗ ਹਾਲਾਤ ਸੁਧਾਰਨ ਹੋ ਗਏ ਆ ਯਾਨੀ ਕਿ ਜੰਗ ਆ ਜਿਹੜੀ ਲੱਗਣੀ ਸੀ ਜਿਹੜੀ ਆਪਾਂ ਕਹਿੰਦੇ ਸੀ ਲੱਗ ਗਈ ਜਾਂ ਕਈਆਂ ਨੇ ਕਹੇ ਵੀ ਲੱਗ ਸਕਦੀ ਹੈ ਹੋਰ ਵੱਧ ਸਕਦੀ ਹੈ ਉਹ ਖਤਮ ਹੋ ਗਈ ਹੈ ਹਾਲਾਂਕਿ ਲੰਗੀ ਰਾਤ ਆਪਾਂ ਜਾਣਦੇ ਆ ਕਿ ਕਈ ਥਾਵਾਂ ਦੇ ਉੱਤੇ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਕਈ ਥਾਵਾਂ ਦੇ ਉੱਤੇ ਬਲੈਕਆਊਟ ਵੀ ਰਿਹਾ ਪਰ ਪੂਰੇ ਦਾ ਪੂਰਾ ਦਿਨ ਯਾਨੀ ਕਿ ਐਤਵਾਰ ਦਾ ਪੂਰੇ ਦਾ ਪੂਰਾ ਦਿਨ ਸੁੱਖਾ ਮਾਰਿਆ ਕਿਸੇ ਵੀ ਥਾਂ ਦੇ ਉੱਤੇ ਕੋਈ ਵੀ ਗੜਬੜੀ ਦੀ ਖਬਰ ਨਹੀਂ ਆਈ ਤੇ ਜੰਮੂ ਕਸ਼ਮੀਰ ਦੇ ਵਿੱਚ ਜੇਕਰ ਡਲ ਝੀਲ ਦੀ ਗੱਲ ਕਰੀਏ ਉੱਥੇ ਸ਼ਿਕਾਰੀ ਇੱਕ ਵਾਰ ਥੋੜੀ ਕਿ ਗਿਣਤੀ ਦੇ ਵਿੱਚ ਫੇਰ ਚੱਲਦੇ ਦਿਸੇ ਆ ਜੰਮੂ ਕਸ਼ਮੀਰ ਦੇ ਬਾਜ਼ਾਰਾਂ ਦੇ ਵਿੱਚ ਇੱਕ ਵਾਰ ਫੇਰ ਰੌਣਕ ਮੁੜਨੀ ਸ਼ੁਰੂ ਹੋਈ ਹੈ ਜੰਮੂ ਕਸ਼ਮੀਰ ਦੇ ਵੱਖ-ਵੱਖ ਖੇਤਾਂ ਦੇ ਵਿੱਚ ਜਿੱਥੇ ਕਿ ਇਸ ਵੇਲੇ ਮਾਇੂਸੀ ਪਸਰੀ ਸੀ ਉਹਨਾਂ ਥਾਵਾਂ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਮਿਟੜੀਆਂ ਸ਼ੁਰੂ ਹੋਈਆਂ ਅੰਮ੍ਰਿਤਸਰ ਦੀ ਆਪਾਂ ਗੱਲ ਕਰਤੀ ਹੈ ਜੇ ਗੱਲ ਕਰੀਏ Rajasthan ਦੇ ਸਰਹੱਦੀ ਖੇਤਰਾਂ ਦੀ ਉਥੋਂ ਦੇ ਪਿੰਡਾਂ ਦੇ ਲੋਕ ਆ ਜਿਹੜੇ ਕਿ ਆਪਣਾ ਘਰ-ਬਾਰ ਛੱਡ ਕੇ ਹੋਰ ਸੁਰੱਖਿਤ ਥਾਵਾਂ ਵੱਲ ਚਲੇ ਗਏ ਸੀ ਉਹ ਵੀ ਆਪਣੇ ਘਰਾਂ ਦੇ ਵੱਲ ਮੁੜ ਆਏ ਆ ਤੇ ਕੁਦਰਤ ਦਾ ਸ਼ੁਕਰਾਨਾ ਕਰਨਾ ਬਣਦਾ ਜਦੋਂ ਲੰਘੇ ਕੱਲ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾਈ ਜਾ ਚੁੱਕੀ ਸੀ ਕਿ ਭਾਈ ਹੁਣ ਯੁੱਧ ਨੂੰ ਅਸੀਂ ਰੋਕ ਦਿੱਤਾ ਹੁਣ ਅਸੀਂ ਜੰਗ ਨਹੀਂ ਲੜਾਂਗੇ ਅਚਾਨਕ ਤਿੰਨ ਘੰਟਿਆਂ ਬਾਅਦ ਫਿਰ ਫਾਇਰਿੰਗ ਸ਼ੁਰੂ ਹੋਈ ਫਿਰ ਖਬਰ ਆਈ ਜੀ ਕਿ ਫਲਾਣੀ ਥਾਂ ਦੇ ਉੱਤੇ ਡਰੋਨ ਉੱਡਦਾ ਦੇਖਿਆ ਗਿਆ ਖਬਰ ਫਿਰ ਆਈ ਕਿ ਫਲਾਣੀ ਥਾਂ ਦੇ ਉੱਤੇ ਧਮਾਕਾ ਹੋ ਗਿਆ ਖਬਰ ਆਈ ਜੀ ਕਿ ਇਸ ਥਾਂ ਦੇ ਉੱਤੇ ਵੀ ਅਨਸੁਖਾ ਮਾਹੌਲ ਬਣ ਸਕਦਾ ਪਰ ਹੁਣ ਇਹ ਸਾਰਾ ਕੁਝ ਰੁਕ ਗਿਆ ਫਿਲਹਾਲ ਹੁਣ ਸਾਰਾ ਕੁਝ ਟਲ ਗਿਆ ਅਮੈਂ ਫਿਲਹਾਲ ਇਹ ਸ਼ਬਦ ਤਾਂ ਵਰਤਦਾ ਕਿਉਂਕਿ ਨਾ ਤਾਂ ਗੋਦੀ ਮੀਡੀਆ ਵਾਂਗੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਕੋਹਰਾਮ ਮਚ ਗਿਆ ਤੇ ਨਾ ਹੀ ਇਹ ਗੱਲ ਕਹਿਣੀ ਚਾਹੀਦੀ ਆ ਕਿ ਭਾਈ ਹੁਣ ਕੁਝ ਵੀ ਨਹੀਂ ਹੋਣਾ ਸਮੇਂ ਦੇ ਉੱਤੇ ਨਿਰਭਰ ਕਰਨੀ ਗੱਲ ਆ ਪਤਾ ਨਹੀਂ ਕੀ ਬਣੂਗਾ ਪਰ ਫਿਲਹਾਲ ਅਸੀਂ ਚਾਹੁੰਦੇ ਜੀ ਕਿ ਕੁਝ ਵੀ ਨਾ ਹੋਵੇ ਅਸੀਂ ਚਾਹੁੰਦੇ ਜੀ ਕਿ ਸਾਡੀ ਕਾਮਨਾ ਆ ਕਿ ਸਾਰਾ ਕੁਝ ਹੁਣ ਠੰਡੇ ਮਤੇ ਚੱਲੇ ਤੇ ਲੋਕ ਆਪਣੀ ਖੁਸ਼ਹਾਲ ਜ਼ਿੰਦਗੀ ਬਸਰ ਕਰਨ ਆਮ ਵਾਂਗੂੰ ਜ਼ਿੰਦਗੀ ਸਭ ਦੀ ਹੋ ਜੇ ਪਰ ਅਸੀਂ ਪਿਛਲੇ ਕੁਝ ਕਿਨਾਂ ਦੇ ਵਿੱਚ ਗਵਾਇਆ ਕੀ ਕੀ ਆ ਮੈਂ ਹੁਣ ਤੁਹਾਨੂੰ ਗੌਰ ਦੇ ਨਾਲ ਬੇਨਤੀ ਕਰਦਾ ਸੁਣਨ ਦੇ ਵਾਸਤੇ ਕੀ ਕੀ ਹੋਇਆ ਕਿਵੇਂ ਕਿਵੇਂ ਹੋਇਆ ਜੇਕਰ ਆਪਾਂ ਇਹਦਾ ਇੱਕ ਅਨਲਿਸਿਸ ਕਰੀਏ ਤਾਂ ਸਾਡੀ ਝੋਲੀ ਦੇ ਵਿੱਚ ਪਿਆ ਕੀ ਆ ਕਿਉਂਕਿ ਪਾਕਿਸਤਾਨ ਦਾ ਮੀਡੀਆ ਇਹ ਗੱਲ ਕਹਿ ਰਿਹਾ ਜੀ ਕਿ ਅਸੀਂ ਕਮਾਲਾ ਕਰਤੀਆਂ ਭਾਰਤ ਨੂੰ ਕਾਂਬਾ ਛਿੜਤਾ ਤੇ ਬੰਬ ਬਲਾਤੇ ਆ ਤੇ ਅਸੀਂ ਭਲੇਖੇ ਕੱਢਤੇ ਆ ਉਹ ਇਹ ਗੱਲ ਕਹਿੰਦੇ ਆ ਆ ਮੈਂ ਉੱਥੋਂ ਦੀ ਇੱਕ ਅਖਬਾਰ ਦੀ ਰਿਪੋਰਟ ਪੜ੍ਹੀ ਉਹਨੇ ਇਹੋ ਜਿਹਾ ਬਿਆਨ ਦਿੱਤਾ ਇਧਰ ਜੇ ਅਸੀਂ ਭਾਰਤ ਦੇ ਮੀਡੀਆ ਦੇ ਇੱਕ ਹਿੱਸੇ ਦੀ ਗੱਲ ਕਰੀਏ ਉਹ ਕਹਿੰਦੇ ਜੀ ਪਾਕਿਸਤਾਨ ਨੂੰ ਕਾਂਬਾ ਛਿੜਤਾ ਪਾਕਿਸਤਾਨ ਆਪ ਵੇਖਦੇ ਵਿੱਚ ਕਦੇ ਗਲਤੀ ਨਹੀਂ ਕਰਦਾ ਉਹਨੂੰ ਅਸੀਂ ਜਿਹੜਾ ਕਾਂਬਾ ਛੜਿਆ ਜ਼ਿੰਦਗੀ ਦੇ ਵਿੱਚ ਉਹ ਚੇਤੇ ਰੱਖੂਗਾ ਵੀ ਕਦੇ ਸਾਡੇ ਨਾਲ ਵਾਹ ਪਿਆ ਸੀ ਦੋਵੇਂ ਦੇਸ਼ ਆਪੋ ਆਪਣੀ ਬਹਾਦਰੀ ਦੇ ਕਿਸੇ ਘਾਰੇ ਆ ਦੋਵੇਂ ਦੇਸ਼ਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਸਾਡੇ ਵਰਗਾ ਹੈ ਕੋਈ ਨਹੀਂ ਦੋਵੇਂ ਦੇਸ਼ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਕਾਂਬਾ ਛੜ ਦਿੱਤਾ ਅਸੀਂ ਕਿਉਂਕਿ ਭਾਰਤੀ ਆ ਸਾਨੂੰ ਆਪਣੇ ਭਾਰਤ ਦੇ ਉੱਤੇ ਸਾਨੂੰ ਆਪਣੀ ਫੌਜ ਦੇ ਉੱਤੇ ਮਾਣ ਆ ਜਿਹੜਾ ਜਿਹੜੇ ਦੇਸ਼ ਦਾ ਵਾਸੀ ਹੁੰਦਾ ਉਹਨੂੰ ਆਪਣੇ ਦੇਸ਼ ਦੀ ਫੌਜ ਦੇ ਉੱਤੇ ਉਥੋਂ ਦੀ ਮਿੱਟੀ ਦੇ ਉੱਤੇ ਮਾਣ ਹੁੰਦਾ ਪਰ ਗਵਾਇਆ ਅਸੀਂ ਕੀ ਕੀ ਹੈ ਸਵਾਲ ਇਹ ਆ ਪਹਿਲਗਾਮ ਦੀ ਗੱਲ ਕਰਗੇ ਪਹਿਲਗਾਮ ਦੇ ਵਿੱਚ 22 April ਨੂੰ ਅਤਵਾਦੀਆਂ ਨੇ ਆਪਾਂ ਜਾਣਦੇ ਕਿ ਬਸਰੈਨ ਘਾਟੀ ਦੇ ਉੱਤੇ ਬਸਰੈਨ ਘਾਟੀ ਦੇ ਉੱਤੇ ਬੇਕਸੂਰ ਟੂਰਿਸਟ ਮਾਰੇ ਸੀ ਉਹ 26 ਦੀ ਗਿਣਤੀ ਦੇ ਵਿੱਚ ਸੀ 26 ਮਾਰੇ ਗਏ ਸੀ ਉਸ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਦੇ ਆ ਪਹਿਲਗਾਮ ਹਮਲੇ ਦੇ ਪਹਿਲੇ ਦਿਨ 22 April ਤੋਂ ਲੈ ਕੇ ਤੇ 10 May ਤੱਕ ਦੀ ਮੈਂ ਗੱਲ ਕਰਦਾ 22 April ਤੋਂ ਲੈ ਕੇ 10 May ਤੱਕ ਪੰਜ ਸਾਡੇ ਫੌਜੀ ਜਵਾਨ ਸ਼ਹੀਦ ਹੋਏ ਆ ਪੰਜ ਫੌਜੀ ਜਵਾਨ ਮੈਂ ਦਾਅਵੇ ਨਾਲੇ ਗੱਲ ਕਹਿਣਾ ਕਿ ਸਾਡੇ ਪੰਜਾਬੀਆਂ ਦੇ 99% ਹਿੱਸੇ ਨੂੰ ਇਹਨਾਂ ਪੰਜਾਂ ਦੇ ਵਿੱਚੋਂ ਤਿੰਨਾਂ ਦਾ ਨਾਮ ਹੀ ਨਹੀਂ ਚਤੇ ਹੋਣਾ 60 ਜਣੇ ਜ਼ਖਮੀ ਹੋਏ ਆ 60 ਫੌਜੀ ਵੀਰ ਸਾਡੇ ਜ਼ਖਮੀ ਹੋਏ ਆ ਇਹਨਾਂ ਨੰਨਾਂ ਦੇ ਵਿੱਚ 25 ਆਮ ਸਧਾਰਨ ਲੋਕਾਂ ਦੀ ਮੌਤ ਹੋਈ ਹੈ ਤੇ 50 ਤੋਂ ਵੱਧ ਸਧਾਰਨ ਲੋਕ ਜ਼ਖਮੀ ਹੋਏ ਆ ਆਪਾਂ ਨੂੰ ਕਿਉਂਕਿ ਬੰਬਾਂ ਦੀ ਗੱਲ ਚੰਗੀ ਲੱਗਦੀ ਸੀ ਲੜਾਈ ਲੱਗ ਗਈ ਓਏ ਬੰਬ ਡੈਗ ਪਿਆ ਓਏ ਆਪਾਂ ਡਰੋਨ ਵੇਖਣ ਦੇ ਲਈ ਭੱਜ ਜਾਂਦੇ ਸੀ ਖੇਤਾਂ ਦੇ ਵਿੱਚ ਮੇਲਾ ਲਾ ਲੈਂਦੇ ਸੀ ਆਪਾਂ ਇਹ ਗੱਲਾਂ ਸੋਚਦੇ ਰਹੇ ਫਿਰ ਆਪਾਂ ਕਾਲੀ ਕਾਲੀ ਲਾਈਟਾਂ ਵੀ ਬੰਦ ਕਰਦੇ ਰਹੇ ਪਰ ਆ ਕੁਝ ਅਸੀਂ ਗਵਾ ਚੁੱਕੇ ਹਾਂ ਫੌਜੀ ਵੀਰਾਂ ਦੇ ਰੂਪ ਦੇ ਵਿੱਚ ਤੇ ਆਮ ਆਪਦੇ ਭੈਣਾਂ ਦੇ ਵੀਰਾਂ ਦੇ ਰੂਪ ਦੇ ਵਿੱਚ ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਇਹ ਕਹਿਣਾ ਕਿ ਭਾਰਤ ਨੇ ਜੋ ਸੋਚਿਆ ਸੀ ਵੀ ਭਾਈ ਦਬਾ ਲਾਂਗੇ ਉਹ ਅਸੀਂ ਦੱਬੇ ਨਹੀਂ ਇਧਰੋਂ ਹੁਣ ਭਾਰਤੀ ਫੌਜ ਦਾ ਇਹ ਕਹਿਣਾ ਜੀ ਕਿ ਆਪਰੇਸ਼ਨ ਸਿੰਧੂਰ ਜਾਰੀ ਹੈ ਤੇ ਅਸੀਂ ਅਗਲੇਰੀਆਂ ਜਾਣਕਾਰੀਆਂ ਰੋਕੇ ਦੇਵਾਂਗੇ ਤੇ ਜਿਹੜੇ ਉੱਥੇ ਜਵਾਨ ਸ਼ਹੀਦ ਹੋਏ ਆ ਉਹਨਾਂ ਨੂੰ ਅੱਜ ਸਨਮਾਨਾ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾ ਰਹੀ ਆ ਇਧਰ ਹੁਣ 트ੰਪ ਦਾ ਇੱਕ ਮਹੱਤਵਪੂਰਨ ਬਿਆਨ ਆਇਆ ਪਹਿਲੇ ਬਿਆਨ ਦੇ ਉੱਤੇ ਖਬਰਾਂ ਇਹ ਆਈਆਂ ਕਿ 트ੰਪ ਦੇ ਬਿਆਨ ਨੂੰ ਪਰੇ ਕਰ ਦਿੱਤਾ ਗਿਆ ਦੁਨੀਆ ਦੇ ਸਰਪੰਚ ਦੀ ਮੰਨੀ ਨਹੀਂ ਦੁਨੀਆ ਦੇ ਸਰਪੰਚ ਨੂੰ ਪਰੇ ਕਰ ਦਿੱਤਾ ਗਿਆ ਤੇ ਪਾਕਿਸਤਾਨ ਨੇ ਫੇਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਆ ਉਧਰ ਪਾਕਿਸਤਾਨ ਨੇ ਗੱਲ ਕਹੀ ਕਿ ਭਾਰਤ ਨੇ ਉਲੰਘਣਾ ਕੀਤੀ ਆ ਅਸੀਂ ਇਹ ਗੱਲ ਕਹਿੰਨੇ ਸੀ ਕਿ ਭਾਈ ਸਾਡੇ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਮੇਰਾ ਖਾਲ ਵੀ ਨਗਰੋਟਾ ਖੇਤਰ ਦੇ ਵਿੱਚ ਉਹਨਾਂ ਨੇ ਗੋਲੀਬਾਰ ਸ਼ਾਵਰ ਦੇ ਬਲ ਸਾਡੇ ਵਾਲੇ ਇੱਥੇ ਉਹਨੇ ਫੇਰ ਇੱਕ ਵਾਰੀ ਹਮਲਾ ਕੀਤਾ ਇਹ ਗੱਲਾਂ ਚੱਲਦੀਆਂ ਰਹੀਆਂ ਪਰ ਜਿਹੜੀ ਗੱਲ ਸਾਹਮਣੇ ਆਈ ਆ 트ੰਪ ਨੇ ਦੁਬਾਰਾ ਫੇਰ ਟਵੀਟ ਕਰਕੇ ਕਹਿਆ گورنر ਸੁਣਿਓ 트ੰਪ ਨੇ ਕਿਹਾ ਕਿ ਮੈਨੂੰ ਦੋਹਾਂ ਦੇਸ਼ਾਂ ਦੀ ਮਜ਼ਬੂਤ ਅਗਵਾਈ ਦੇ ਉਤੇ ਮਾਣ ਹੈ 트ੰਪ ਦਾ ਕਹਿਣਾ ਅੰਗਰੇਜ਼ੀ ਦੇ ਵਿੱਚ ਉਹਨੇ ਲਿਖਿਆ ਇਹ ਜਾ ਕੇ ਉਹਦੇ ਟਵਿੱਟਰ ਦੇ ਉਤੇ ਐਕਸ ਅਕਾਊਂਟ ਦੇ ਉਤੇ ਦੇਖਿਆ ਜਾ ਸਕਦਾ ਹੈ ਕਿ ਮੈਨੂੰ ਦੋਹਾਂ ਦੇਸ਼ਾਂ ਦੀ ਮਜ਼ਬੂਤ ਅਗਵਾਈ ਦੇ ਉਤੇ ਮਾਣ ਹੈ ਅਸੀਂ ਦੋਹਾਂ ਦੇਸ਼ਾਂ ਨਾਲ ਵਪਾਰ ਵਧਾਉਣ ਵਾਲੇ ਹਾਂ ਇਹ ਗੱਲ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿਉਂਕਿ ਦੋਵੇਂ ਦੇਸ਼ ਆ ਜਿਹੜੇ ਆਰਥਿਕ ਪੱਖੋਂ ਆਪਾਂ ਜਾਣਦੇ ਵੀ ਕਿਹੜੇ ਕਿਹੜੇ ਮੋੜਾਂ ਦੇ ਵਿੱਚੋਂ ਲੰਘਦੇ ਆ ਤੇ ਉਹਨੇ ਇਹ ਗੱਲ ਕਹੀ ਆ 트ੰਪ ਨੇ ਕਿ ਅਸੀਂ ਦੋਹਾਂ ਦੇਸ਼ਾਂ ਦੇ ਨਾਲ ਵਪਾਰ ਵਧਾਉਣ ਵਾਲੇ ਹਾਂ ਦੋਹਾਂ ਨਾਲ ਮਿਲ ਕੇ ਕਸ਼ਮੀਰ ਸੰਬੰਧੀ ਮਸਲੇ ਦਾ ਸਾਰਥਕ ਹੱਲ ਕੱਢਣ ਦਾ ਯਤਨ ਕਰਾਂਗੇ 1000 ਪੁਰਾਣਾ 1000 ਸਾਲ ਪੁਰਾਣਾ ਮੁੱਦਾ ਜਿਹੜਾ ਲੰਮ ਕਰਿਆ ਉਹਨੇ ਆਪਣੇ ਟਵੀਟ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨੂੰ ਅਸੀਂ ਮਿਲ ਮਲਾ ਕੇ ਗੱਲਬਾਤ ਦੇ ਰਾਹੀਂ ਸੜਜਾਉਣ ਦਾ ਹੱਲ ਕਰਾਂਗੇ ਹੁਣ ਇਹ ਸੁਲਝਣਾ ਮੁੱਦਾ ਜਾਂ ਉਲਝਣਾ ਮੁੱਦਾ ਇਹ ਗੱਲ ਮੇਰੇ ਵਿਸ਼ੇ ਦੀ ਨਹੀਂ ਕਿਉਂਕਿ ਇਹ ਹੁਣ ਸਰਕਾਰਾਂ ਦੇ ਵਿਸ਼ੇ ਦੀ ਗੱਲ ਆ ਉਹਦੇ ਵਿੱਚ ਸਾਡਾ ਕੋਈ ਦਖਲ ਨਹੀਂ ਆ ਪਰ ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਖਬਰਾਂ ਕਿਹੋ ਜਿਹੀਆਂ ਪੜੀਆਂ ਅਸੀਂ ਕਰਾਚੀ ਨੂੰ ਤਬਾਹ ਹੁੰਦਾ ਵੇਖਿਆ ਸਕਰੀਨ ਦੇ ਉੱਤੇ ਅਸੀਂ ਜੀ ਲਾਹੌਰ ਦੇ ਵਿੱਚ ਤਬਾਈ ਉੱਠੀ ਵੇਖੀ ਸਕਰੀਨ ਦੇ ਉੱਤੇ ਉਹਨਾਂ ਨੇ ਆਪਣੀਆਂ ਸਕਰੀਨਾਂ ਦੇ ਉੱਤੇ ਦਿਖਾਇਆ ਕਿ ਆਦਮਪੁਰ ਦੇ 에ਅਰਬਾਸ ਦੇ ਬੇਸ ਦੇ ਉੱਤੇ ਅਸੀਂ ਹਮਲਾ ਕਿਵੇਂ ਕਰਤਾ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਪਾਕਿਸਤਾਨ ਦੀ ਫੌਜ ਨੇ ਭਾਰਤ ਦੇ ਵਿੱਚ ਤਬਾਈਆਂ ਕਿਵੇਂ ਉਠਾਈਆਂ ਧੂਏਂ ਦੇ ਗੋਲੇ ਅਸੀਂ ਦੇਖੇ ਆ ਬਰੂਲੇ ਅਸੀਂ ਦੇਖੇ ਆ ਉਹਨਾਂ ਬਰੋਲਿਆਂ ਨੂੰ ਵੇਖ ਕੇ ਸਾਡਾ ਚਿੱਤ ਡਰਦਾ ਰਿਹਾ ਪਰ ਉਹਨਾਂ ਦੇ ਹਾਲਾਤ ਕਿਹੋ ਜਿਹੇ ਆ ਤੇ ਆਪਣੇ ਪੰਜਾਬੀਆਂ ਦੇ ਹਾਲਾਤ ਕਿਹੋ ਜਿਹੇ ਗੌਰ ਸਿਰਫ ਇਸ ਗੱਲਬਾਤ ਕਰਨੀ ਬਣਦੀ ਆ ਕੀ ਪਾਕਿਸਤਾਨ ਦੇ ਹਾਲਾਤ ਅੱਜ ਜੰਗ ਵਾਲੇ ਹਨ ਕੀ ਪਾਕਿਸਤਾਨ ਦਾ ਆਵਾਮ ਅੱਜ ਜੰਗ ਚਾਹੁੰਦਾ ਹੈ ਤੇ ਕੀ ਤੁਸੀਂ ਅਸੀਂ ਜੰਗ ਚਾਹੁੰਦੇ ਹਾਂ ਨਾ ਉਹ ਚਾਹੁੰਦੇ ਆ ਨਾ ਅਸੀਂ ਚਾਹੁੰਦੇ ਆ ਦੋਵੇਂ ਦੇਸ਼ਾਂ ਦੀਆਂ ਬਹੁਤ ਸਾਰੀਆਂ ਲੋੜਾਂ ਬੇਰੋਜ਼ਗਾਰੀ ਦੇ ਵਿੱਚ ਆ ਹੋਰ ਵਕਫ ਵਕਫ ਮਸਲਿਆਂ ਦੇ ਵਿੱਚ ਆ ਫਿਰ ਮੈਂ ਗੱਲ ਕਹਿੰਦਾ ਸਾਨੂੰ ਭਾਰਤ ਦੇ ਉੱਤੇ ਮਾਣ ਪਰ ਜਦੋਂ ਅਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਆਪਾਂ ਕੋਈ ਘਰੇ ਵੀ ਕੰਮ ਕਰ ਗਏ ਜਾਂ ਆਪਾਂ ਕੋ ਕੰਮ ਕਰ ਹਟ ਗਏ ਉਹਦੇ ਵਿੱਚ ਆਪਾਂ ਅਨਲਿਸਿਸ ਕਰਦੇ ਹਾਂ ਪਰਚੋਲ ਕਰਦੇ ਹਾਂ ਕਿ ਮੈਂ ਕੀ ਖਟਿਆ ਤੇ ਕੀ ਪਾਇਆ ਕੀ ਅਤਵਾਦ ਮੁੱਕ ਗਿਆ ਜਾਂ ਅਤਵਾਦ ਆਪਾਂ ਮੁਕਾ ਦਿੱਤਾ ਜਾਂ ਮੁੱਕ ਜਾਊਗਾ ਇਹ ਅਤਵਾਦ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਵੀ ਜੌਣਾ ਦੁਬਰ ਕਰ ਰਿਹਾ ਲੋਕਾਂ ਦਾ ਜਾਂ ਕਰ ਚੁੱਕਿਆ ਦੁਨੀਆ ਭਰ ਦੇ ਵਿੱਚ ਜਿਹੜਾ ਅਸਰ ਆ ਤੇ ਆਪਣੇ ਤੇ ਵੀ ਅਸਰ ਆ ਇਹ ਅਤਵਾਦ ਮੁੱਕ ਗਿਆ ਸਾਡੇ ਇਧਰ ਮਾਵਾਂ ਦੇ ਪੁੱਤ ਮਰੇ ਆ ਉਧਰ ਵੀ ਗਏ ਐਦਾਂ ਹੀ ਉਧਰਲੇ ਪਾਸੇ ਉਹਨਾਂ ਦੇ ਮੀਡੀਆ ਨੇ ਗੁਗਾ ਗਾਇਆ ਇਧਰਲੇ ਪਾਸੇ ਆਪਾਂ ਗੁਗਾ ਗਾਈ ਗਏ ਆ ਪਰ ਸਚਾਈ ਕੀ ਇਹਦੇ ਵਿੱਚੋਂ ਸਚਾਈ ਇਹ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੋ ਗਿਆ ਸਚਾਈ ਇਹ ਆ ਕਿ ਨਨਕਾਣਾ ਸਾਹਿਬ ਬਾਕੀ ਗੁਰਦੁਆਰਾ ਸਾਹਿਬਾਨ ਬਾਕੀ ਜਿਹੜੀਆਂ ਉਥੋੜੀਆਂ ਇਤਿਹਾਸਕ ਥਾਵਾਂ ਉਹ ਵੇਖਣ ਤੋਂ ਸਾਡੀ ਆਵਾਜ਼ਾਰੀ ਵਧ ਗਈ ਆ ਸਚਾਈ ਇਹ ਆ ਕਿ ਪੰਜਾਬ ਸਮੇਤ ਕਈ ਹੋਰ ਸੂਬਿਆਂ ਦੇ 에어ਪੋਰਟ ਬੰਦ ਕਰ ਦਿੱਤੇ ਗਏ ਆ ਸਚਾਈ ਇਹ ਆ ਕਿ ਲੋਕਾਂ ਦੇ ਮਨਾਂ ਵਿੱਚ دہشت ਫੈਲ ਗਈ ਆ ਸਚਾਈ ਇਹ ਆ ਕਿ ਲੋਕ ਆਪਦੇ ਘਰਾਂ ਦੇ ਵਿੱਚ ਵੜਨ ਦੇ ਲਈ ਮਜਬੂਰ ਹੋ ਗਏ ਆ ਸਚਾਈ ਇਹ ਆ ਕਿ ਲੋਕਾਂ ਨੂੰ ਇਸ ਗੱਲ ਦਾ ਡਰ ਸੀ ਕਿ ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਪਤਾ ਨਹੀਂ ਅਸੀਂ ਕੱਲ ਦਾ ਦਿਨ ਦੇਖਣਾ ਕਿ ਨਹੀਂ ਸਚਾਈ ਇਹ ਆ ਕਿ ਕੁਝ ਕੁ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਰਤੂਤਾਂ ਆਪਣੀਆਂ ਦਿਖਾ-ਦਿਖਾ ਕੇ ਆਪਦੀ ਸੋਚਦਾ ਤਾਂ ਚਲੋ ਜਲੂਸ ਕੱਢਣਾ ਹੀ ਆ ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਸੋਹਣੀਆਂ ਦਾੜ੍ਹੀਆਂ ਵਾਲੇ ਸੋਹਣੀਆਂ ਦਸਤਾਰਾਂ ਵਾਲੇ ਵੀ ਉਹ ਹੀ ਕੁਝ ਕਰਦੇ ਸੀ ਜਿਹੜਾ ਅਸੀਂ ਛੁਰਲੂ ਛੱਡ ਮਹਿਕ ਮੈਨੂੰ ਸੋਚਦੇ ਆ ਨਾ ਵੀ ਇਹ ਤਾਂ ਚਲੋ ਛਲਾਰੂ ਜੇ ਐਂ ਕਰਦੇ ਹੁੰਦੇ ਆ ਉਹਨਾਂ ਨੇ ਵੀ ਉਹ ਕੁਝ ਕੀਤਾ ਆ ਦੇਖੋ ਜੀ ਤੁਸੀਂ ਤਾਂ ਜਾਣਦੇ ਆ ਜੀ ਪਾਕਿਸਤਾਨ ਦੇ ਵਿੱਚ ਤੁਸੀਂ ਕਹਿੰਦੇ ਜੀ ਕਿਸੇ ਨੂੰ ਪਿਆਰ ਬਹੁਤ ਮਿਲਦਾ ਜੰਗਾ ਲਾ ਦਿੱਤਗਾ ਤੁਸੀਂ ਜਨਾਨੀਆਂ ਲੈ ਕੇ ਚੱਲੇ ਦੁਰ ਫਿਟੇ ਮੂ ਤੁਹਾਡੀ ਅਕਲ ਹੀ ਇੰਨੀ ਕਾ ਇਹ ਜਿਹੜੀਆਂ ਜਿਹੜੀਆਂ ਸਿਆਸੀ ਪਾਰਟੀਆਂ ਨਾਲ ਜੁੜੇ ਆ ਉਹਨਾਂ ਨੂੰ ਵੀ ਲੱਡਬੇ ਆ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਬਚਨ ਦੀ ਲੋੜ ਆ ਇਹ ਮਲੰਗਾ ਦੇ ਮਗਰ ਲਾ ਕੇ ਤੁਸੀਂ ਆ ਕੁਝ ਨਾ ਕਰੋ ਦੁਨੀਆ ਭਰ ਦੇ ਵਿੱਚ ਮੀਡੀਆ ਉਵੇਂ ਦੁਰਵਰਤੋਂ ਦੇ ਵਿੱਚ ਨਹੀਂ ਆਉਂਦਾ ਜਿਵੇਂ ਕਿ ਪਾਕਿਸਤਾਨ ਦੇ ਤੇ ਇਧਰਲੇ ਪਾਸੇ ਭਾਰਤ ਦੇ ਕੁਝ ਲੋਕ ਵਰਤੋਂ ਕਰਦੇ ਜਿਵੇਂ ਵਰਤੋਂ ਕਾਦੀ ਦੁਰਵਰਤੋਂ ਕਰਦੇ ਆ ਸੋ ਆਜੋ ਆਪਾਂ ਸੋਚੀਏ ਕਿ ਅਸੀਂ ਇਸ ਜੰਗ ਦੇ ਮਾਹੌਲ ਵਿੱਚੋਂ ਖਟਿਆ ਕੀ ਆ ਅਸੀਂ ਪੰਜਾਬਗਾਂ ਨੇ ਚਟਕਾਰੇ ਕਿਵੇਂ ਲਏ ਆ ਇਸ ਜੰਗ ਦਾ ਮਜ਼ਾਕ ਕਿਵੇਂ ਬਣਾਇਆ ਸਾਡੇ ਪੰਜਾਬਗਾਂ ਦੀ ਬਹਾਦਰੀ ਨਹੀਂ ਕਿ ਅਸੀਂ ਡਰੋਨ ਦੇ ਨਾਲ ਖੜ ਕੇ ਫੋਟੋ ਖਚਵਾਉਣੀ ਆ ਅਸੀਂ ਜੀ ਕਿੰਨੇ ਵਿਲੇ ਕਿੰਨੇ ਆ ਵੀ ਇੱਕ ਥਾਂ ਦੇ ਉੱਤੇ ਕਿਤੇ ਡਿੱਗਿਆ ਡਰੋਨ ਡਿੱਗਿਆ ਮਜ਼ਾਇਲਾ ਤੇ ਉੱਥੇ ਜੇ ਟੋਆ ਪਿਆ ਤੇ 10 ਪਿੰਡਾਂ ਦੇ ਲੋਕ ਉੱਥੇ ਮਜਮਾ ਲਾ ਕੇ ਖੜ ਗਏ ਆ ਇਹ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਹੀ ਆਇਆ ਦੁਨੀਆ ਭਰ ਦੇ ਵਿੱਚ ਐਵੇਂ ਨਹੀਂ ਹੋਇਆ ਪਰ ਇਸ ਬਲੈਕਆਊਟ ਨੇ ਸਾਨੂੰ ਦੱਸ ਦਿੱਤਾ ਕਿ ਜ਼ਿੰਦਗੀ ਦਾ ਇੱਕ ਪੱਖ ਇਹ ਵੀ ਆ ਐਤਕੀ ਜੰਗ ਦੇ ਖੜਾਕਿਆਂ ਨੇ ਸਾਨੂੰ ਦੱਸ ਦਿੱਤਾ ਕਿ ਜ਼ਿੰਦਗੀ ਦਾ ਇੱਕ ਪੱਖ ਇਹ ਵੀ ਆ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦੀਆਂ ਖਬਰਾਂ ਸਨ ਉਦੋਂ ਸਾਨੂੰ ਦੱਸ ਦਿੱਤਾ ਗਿਆ ਕਿ ਜ਼ਿੰਦਗੀ ਦਾ ਅਗਲੇ ਪਲ ਦਾ ਕੋਈ ਪਰਵਾਸਾ ਸੱਚੀ ਮੁੱਚੀ ਨਹੀਂ ਸਾਨੂੰ ਇਹ ਗੱਲ ਦੱਸ ਦਿੱਤੀ ਕਿ ਵਪਾਰੀ ਲੋਕ ਦੇ ਜਿਹੜੇ ਉਹ ਸਾਨੂੰ ਡਰਾ ਕੇ ਚੀਜ਼ਾਂ ਮਹਿੰਗੇ ਭਾਅ ਦੇ ਵਿੱਚ ਵੇਚਣ ਦੀ ਕਿਵੇਂ ਕੋਸ਼ਿਸ਼ ਕਰਦੇ ਆ ਸਾਨੂੰ ਇਹ ਵੀ ਗੱਲ ਦੱਸ ਦਿੱਤੀ ਕਿ ਡਰੇ ਹੋਏ ਲੋਕ ਘਰਾਂ ਦੇ ਵਿੱਚ ਜਮ੍ਹਾਂ ਸਮਾਨ ਕਿਵੇਂ ਕਰਕੇ ਰੱਖਦੇ ਆ ਤੇ ਨਾਲ ਨਾਲ ਇਹ ਵੀ ਗੱਲ ਕਹਿੰਦੇ ਜੀ ਕਿ ਜ਼ਿੰਦਗੀ ਦਾ ਪਲ ਦਾ ਪਰਵਾਸਾ ਨਹੀਂ ਖਾਲੀ ਹੱਥ ਜਾਣਾ ਸਕੰਦਰ ਵੀ ਖਾਲੀ ਹੱਥ ਗਿਆ ਸੀ ਅਸੀਂ ਬੜਾ ਕੁਝ ਇਸ جنگ ਦੀਆਂ ਮਸਲੇ ਦੇ ਵਿੱਚੋਂ ਸੁਣਿਆ ਪਰ ਫਿਲਹਾਲ ਟਿਕਟਕਾ ਫਿਲਹਾਲ ਸਾਰਾ ਕੁਝ ਠੀਕ ਆ ਫਿਲਹਾਲ ਸਭ ਕੋਈ ਚੜ੍ਹਦੀ ਕਲਾ ਦੇ ਵਿੱਚ ਆ ਭਾਰਤ ਦੇ ਰੱਖਿਆ ਵਿਭਾਗ ਦੇ ਜਿਹੜੇ ਸਕੱਤਰ ਨੇ ਵਿਕਰਮ ਮਿਸਰੀ ਸਾਹਿਬ ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਬਾਕੀ ਮੁਕੰਮਲ ਜਾਣਕਾਰੀਆਂ ਦੇਵਾਂਗੇ ਹਾਲੇ ਵੀ ਆਪਰੇਸ਼ਨ ਸਿੰਧੂਰ ਜਾਰੀ ਹੈ ਮਤਲਬ ਇਹ ਆ ਕਿ ਅਤਵਾਦ ਦੇ ਖਿਲਾਫ ਹਾਲੇ جنگ ਜਾਰੀ ਹੈ ਐਤਕੀ ਜਿਹੜੀਆਂ ਦੋ ਕੁੜੀਆਂ ਉਹਨਾਂ ਦੇ ਬਾਰੇ ਅਸੀਂ ਇੱਕ ਵਿਸ਼ੇਸ਼ ਵੀਡੀਓ ਬਣਾਵਾਂਗੇ ਉਹ ਦੋ ਕੁੜੀਆਂ ਨੇ ਜਿਹੜੀਆਂ ਜਿਹੜੀਆਂ ਸਾਡੇ ਭਾਰਤ ਦਾ ਮਾਣ ਨੇ ਵਿਉਮਕਾ ਸਿੰਘ ਤੇ ਜਿਹੜੀ ਕੁੜੀ 소ਫੀਆ ਕੁਰੇਸ਼ੀ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਬਹਾਦਰੀ ਆਪਣੀ ਦਲੇਰੀ ਉਹਨਾਂ ਨੇ ਟਰਮਾ ਦਿਖਾਇਆ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਵਿਰੋਧੀਆਂ ਦਾ ਮੂੰਹ ਮੋੜਿਆ ਉਹ ਵੀ ਕਮਾਲ ਦੀ ਗੱਲ ਆ ਪਰ ਇਹਦੇ ਨਾਲ ਇੱਕ ਹੋਰ ਗੱਲ ਦੱਸ ਦਈਏ ਵੀ ਐਚਕੀ ਗੋਦੀ ਮੀਡੀਆ ਨੇ ਜਿਹੜਾ ਜਲੂਸ ਕਢਾਇਆ ਉਹ ਵੀ ਦੁਨੀਆ ਦੇ ਵਿੱਚ ਮੇਰੇ ਖਿਆਲ ਆ ਵੀ ਕੁਝ ਕਹਿਣ ਦੀ ਲੋੜ ਨਹੀਂ ਗਈ ਤੋਏ ਤੋਏ ਨਾ ਦੀ ਹੋਈ ਆ ਪਰ ਫਿਰ ਵੀ ਬੇਸ਼ਰਮ ਜਿਹੇ ਲੋਕ ਆ ਇਹ ਉਸੇ ਥਾਂ ਤੇ ਖੜਕੇ ਫਿਰ ਬਹਾਨੀਆਂ ਖਲਾਰੀ ਜਾਂਦੇ ਆ ਮੈਂ ਹੈਰਾਨ ਰਹਿ ਗਿਆ ਵੀ ਜਿਵੇਂ ਨਾ ਕਿਤੇ ਕੋਈ ਛਿੰਝ ਦੇ ਵਿੱਚ ਆਏ ਹੁੰਦੇ ਆ ਉਹ ਤਾੜੀਆਂ ਮਾਰ ਮਾਰ ਖਬਰਾਂ ਪੇਸ਼ ਕਰ ਰਹੇ ਆ ਕਰਕੇ ਮੈਂ ਇੱਕ ਚੈਨਲ ਦੇਖ ਬੈਠਾ ਵੈਸੇ ਮੈਂ ਬੇਨਾਰੀ ਹੁੰਦਾ ਨੈਸ਼ਨਲ ਟੀਵੀ ਪਰ ਮੈਂ ਇਸ ਕਰਕੇ ਦੇਖੇ ਵੀ ਇਹਨਾਂ ਦੇ ਤਮਾਸ਼ੇ ਕਿ ਹੋ ਜੇ ਆ ਕੁਝ ਕਮੈਂਟਾਂ ਕੁਝ ਘੰਟਿਆਂ ਦੇ ਲਈ ਉਹ ਜੀ ਪੰਜ ਤੇ ਉਹ ਕਰ ਰਿਹਾ ਸੀ ਬਾਹਰ ਤੇ ਮਜ਼ਾਇਲ ਗਰਾ ਦਿਓ ਮਾਈ ਗੋਡ ਕੀ ਬਾਤ ਹੈ ਜਸ਼ਨ ਦਾ ਵਕਤ ਹੈ ਜਸ਼ਨ ਦਾ ਵਕਤ ਯਾਰ ਕੀ ਗੱਲਾਂ ਕਰਦੇ ਹੋ ਤੁਸੀਂ ਤੁਹਾਨੂੰ ਕਿਹਨੇ ਪੱਤਰਕਾਰ ਬਣਾਤਾ ਐਤਕੀ بڑے ਲੋਕ ਨੰਗੇ ਹੋਏ ਆ ਲੀਡਰ ਵੀ ਹੋਏ ਆ ਸੋਸ਼ਲ ਮੀਡੀਆ ਦੇ ਕੋ ਜਕਰਤੂਤਾ ਵਾਲੇ ਲੋਕ ਵੀ ਹੋਏ ਆ ਵਪਾਰੀ ਵੀ ਹੋਏ ਆ ਛੁਰਲੀ ਛੱਡ ਵਾਲੇ ਵੀ ਹੋਏ ਆ ਗੋਦੀ ਮੀਡੀਆ ਵੀ ਹੋਇਆ ਅੱਤਵਾਦ ਵੀ ਬੇਨਕਾਬ ਹੋਇਆ ਬਹੁਤ ਕੁਝ ਸਾਹਮਣੇ ਆਇਆ ਪਰ